ਇੱਥੇ ਸਭ ਤੋਂ ਬੜੀ ਗੱਲ ਇਹ ਹੋਈ ਹੈ ਕਿ ਲੋਕਾਂ ਨੇ ਬੀਜੇਪੀ ਔਰ ਆਮ ਆਦਮੀ ਪਾਰਟੀ ਨੂੰ ਨਕਾਰ ਦਿੱਤਾ ਹੈ। ਖਾਸ ਤੌਰ ਤੇ ਆਮ ਆਦਮੀ ਪਾਰਟੀ ਨੂੰ ਜਿਸ ਤਰੀਕੇ ਦੀ ਇੱਥੇ ਹਾਰ ਮਿਲ ਰਹੀ ਹੈ ਤੇ ਮਿਲੀ ਹੈ, ਮੈਂ ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਔਰ ਮੰਗ ਕਰਦਾ ਕਿ ਉਹ ਤੁਰੰਤ ਅਸਤੀਫਾ ਦੇ ਦੇਣ, ਇਸ ਤੋਂ ਪਹਿਲਾਂ ਕਿ ਐਮਐਲਏ ਉਹਨਾਂ ਦੇ ਹੀ ਮਿਲ ਕੇ ਉਹਨਾਂ ਨੂੰ ਉਤਾਰ ਦੇਣ ਜਾਂ ਐਮਐਲਏ ਉਹਨਾਂ ਦੇ ਭੱਜ ਜਾਣ। ਉਹਨਾਂ ਨੂੰ ਚਾਹੀਦਾ ਹੈ ਕਿ ਉਹ ਅਸਤੀਫਾ ਦੇ ਕੇ ਕਿਸੇ ਹੋਰ ਯੋਗ ਬੰਦੇ ਨੂੰ, ਜਿਹੜਾ ਸਰਕਾਰ ਚਲਾ ਸਕੇ, ਜਿਹੜਾ ਸਟੇਜ ਪਰ ਹੀ ਨਾ ਰਹੇ, ਸਰਕਾਰ ਨੂੰ ਵੀ ਚਲਾਵੇ, ਸਟੇਟ ਪਰ ਵੀ ਰਹੇ, ਐਸਾ ਬੰਦਾ ਕੋਈ ਹੋਰ ਆਮ ਆਦਮੀ ਪਾਰਟੀ ਨੂੰ ਅੱਗੇ ਕਰ ਦੇਣਾ ਚਾਹੀਦਾ, ਇਸ ਤੋਂ ਪਹਿਲਾਂ ਕਿ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਭੱਜ ਕੇ ਵੱਖਰਾ ਗਰੁੱਪ ਬਣਾ ਕੇ ਜਾਂ ਕਿਸੇ ਹੋਰ ਪਾਰਟੀ ਚਲੇ ਜਾਣ ਜਾਂ ਉਹ ਇਸ ਮੁੱਖ ਮੰਤਰੀ ਨੂੰ ਉਤਾਰ ਦੇਣ। ਲੋਕਾਂ ਨੇ ਮੁੱਖ ਮੰਤਰੀ ਦੇ ਖਿਲਾਫ ਵੱਡਾ ਫਤਵਾ ਦਿੱਤਾ ਹੈ, ਆਮ ਆਦਮੀ ਪਾਰਟੀ ਦੇ ਖਿਲਾਫ ਵੱਡਾ ਫਤਵਾ ਦਿੱਤਾ ਹੈ।
ਚੰਨੀ ਸਾਹਿਬ, ਚੋਣਾਂ ਤੋਂ
ਸਰ, ਇਲੈਕਸ਼ਨ ਤੋਂ ਪਹਿਲਾਂ ਤੁਸੀਂ ਕਿਹਾ ਸੀਗਾ ਕਿ ਜਿਹੜਾ ਤੁਸੀਂ ਜਿੱਤੋਗੇ ਚੁਣਾਵ ਤੇ ਉਧਰੋਂ ਸਰਕਾਰ ਜਿਹੜੀ ਗਿਰ ਜਾਏਗੀ।
ਮੈਂ ਕਹੇ ਹੁਣ ਹੋਰ ਕਿਆ ਮੈਂ ਕਹਿ ਰਿਹਾ ਵੀ ਹੁਣ ਉਹੀ ਗੱਲ ਕਹਿ ਰਿਹਾ।
ਚੰਨੀ ਸਾਹਿਬ, ਪਹਿਲਾਂ ਜਦੋਂ ਤੁਹਾਡੇ ਚੋਣਾਂ ਤੋਂ ਪਹਿਲਾਂ ਕਾਫੀ ਜ਼ਿਆਦਾ ਫੇਰਬਦਲ ਦੇਖਣ ਨੂੰ ਮਿਲਿਆ, ਪਾਰਟੀਆਂ ਚੇਂਜ ਹੋਈਆਂ, ਕਿ ਲੱਗਦਾ ਇਹ ਵੀ ਇੱਕ ਬਹੁਤ ਵੱਡਾ ਫੈਕਟਰ ਹੈ ਕਿ ਲੋਕਾਂ ਨੇ ਤੁਹਾਡੇ ਤੇ ਭਰੋਸਾ ਦਿਖਾਇਆ?
ਦੇਖੋ, ਲੀਡਰਸ਼ਿਪ, ਰਾਜਨੀਤੀ ਭਰੋਸੇਯੋਗਤਾ ਦੀ ਹੈ। ਜਿਹੜੇ ਲੋਕ ਭਰੋਸਾ ਤੋੜ ਦਿੰਦੇ ਆ, ਉਹਨਾਂ ਨੂੰ ਨਕਾਰ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਇੱਥੇ ਵੀ ਲੀਡਰਾਂ ਨੂੰ ਨਕਾਰਿਆ ਗਿਆ ਹੈ ਔਰ ਬੁਰੀ ਤਰ੍ਹਾਂ ਨਕਾਰਿਆ ਗਿਆ।
ਚੰਨੀ ਸਾਹਿਬ, ਸੈਲੀਬ੍ਰਿਟੀ ਸੀਟ ਇੱਕ ਬਣੀ ਹੋਈ ਸੀਗੀ ਫਰੀਦਕੋਟ ਦੇ ਵਿੱਚ।
ਉਹ ਖੁੱਲ੍ਹਣਾ ਹੀ ਨਹੀਂ ਸੀ, ਕੋਈ ਨਵੀਂ ਗੱਲ ਥੋੜ੍ਹਾ ਹੈ।
ਚੰਨੀ ਸਾਹਿਬ, ਫਰੀਦਕੋਟ ਤੇ ਸੈਲੀਬ੍ਰਿਟੀ ਸੀਟ ਬਣੀ ਹੋਈ ਸੀਗੀ, ਉੱਥੇ ਆਜ਼ਾਦ ਉਮੀਦਵਾਰ ਦੀ ਜਿੱਤ ਨੂੰ ਕਿਵੇਂ ਵੇਖਦੇ ਹੋ?
ਲੋਕ ਕਿਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਤੋਂ ਤੰਗ ਹੈ। ਜਿੱਥੇ ਐਸੀ ਸਹੀ ਉਮੀਦਵਾਰ ਨਹੀਂ ਦੇ ਸਕੇ, ਉੱਥੇ ਉਹ ਆਮ ਆਦਮੀ ਪਾਰਟੀ ਨੂੰ ਤਾਂ ਹਰਾਉਣਾ ਹੀ ਸੀ ਉਹਨਾਂ ਨੇ, ਉਹ ਤੀਜੇ ਉਮੀਦਵਾਰ ਪਰ ਚਲੇ ਗਏ।
ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਹੁਣ ਜਿੱਤ ਗਏ ਨੇ, ਕੀ ਲੱਗਦਾ ਹੈ ਕਿ ਐਨਐਸਏ ਤਹਿਤ ਉਹਨਾਂ ਨੂੰ ਜਿਹੜਾ ਡਿਬਰੂਗੜ੍ਹ
ਨਹੀਂ, ਇਹ ਤਾਂ ਲੋਕਾਂ ਦੇ ਫਤਵੇ ਨੂੰ ਤੁਸੀਂ ਜਵਾਬ ਨਹੀਂ ਦੇ ਸਕਦੇ। ਜਿਹਨੂੰ ਲੋਕਾਂ ਨੇ ਜਿਤਾਇਆ, ਉਹੀ ਜਿਹੜਾ ਜਿੱਤ ਗਿਆ ਉਹੀ ਸਿਕੰਦਰ ਹੈ।